ਕੱਢ ਮਾਈਕ ਮਾਈਕਾ ਕੱਢ ਯਾਰ ਕਿੱਥੇ ਆ ਬਾਈ ਹੋ ਲਾਈਵ ਕੱਢ ਮਾਈਕ ਚਲੋ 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 ਲੱਗ ਗਿਆ ਲੱਗ ਗਿਆ ਆ ਜਾਓ ਆ ਜਾਓ ਨਾਮ ਕਮਾਈ ਦਾ ਹਾਂਜੀ ਕੀ ਗੱਲਬਾਤ ਹੁੰਦੀ ਅੱਜ ਤੁਸੀਂ ਇੱਥੇ ਜਦੋਂ ਪਹੁੰਚੇ ਅਸੀਂ ਦੇਖ ਰਹੇ ਸੀ ਇੱਕ ਤਾਂ ਪੁਲਿਸ ਪ੍ਰਸ਼ਾਸਨ ਕਲਾਬ ਨਾਰੇਬਾਜੀ ਕੀਤੀ ਗਈ ਧੱਕਾ ਮੁੱਕੀ ਪੱਤਰਕਾਰਾਂ ਦੇ ਨਾਲ ਵੀ ਕੀਤੀ ਗਈ ਮਾਮਲਾ ਕੀ ਆ ਮਾਮਲਾ ਇਹ ਹੈ ਕਿ ਵੀ ਜਿਹੜਾ ਪਿਛਲੇ ਦਿਨੀ ਇੱਕ ਬਜ਼ੁਰਗ ਦੀ ਕੁੱਟਮਾਰ ਹੁੰਦੀ ਆ ਉਹਦੇ ਤੇ ਮਤਲਬ ਜਿਹੜਾ ਪੁਲਿਸ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ ਚਾਰ ਵਿਅਕਤੀਆਂ ਦੇ ਉੱਤੇ ਜਿਹਦੇ ਵਿੱਚੋਂ ਇੱਕ ਸੌਰ ਬਨਾ ਦਾ ਵਿਅਕਤੀ ਆ ਤੇ ਤਿੰਨ ਉਹਦੇ ਸਾਥੀ ਨੇ ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਸੀ ਜਦੋਂ ਪਤਾ ਲੱਗਿਆ ਕਿ ਰਾਤ ਕਰੀਬ 1:30 ਵਜੇ ਉਹ ਤੋਂ ਭੱਜ ਗਿਆ ਹਸਪਤਾਲ ਪ੍ਰਸ਼ਾਸਨ ਨੂੰ ਦੱਸੇ ਬਿਨਾ ਉਥੋਂ ਗਾਇਬ ਆ ਉਹ ਤੇ ਅੱਜ ਇੱਥੇ ਜਿੰਨੇ ਵੀ ਇਹ ਡਰਾਈਵਰ ਭਾਈਚਾਰਾ ਜਾਂ ਪਿੰਡ ਵਾਸੀ ਜਾਂ ਜਿਹੜੇ ਵੀ ਪਰਿਵਾਰਕ ਲੋਕ ਨੇ ਸਾਰੇ ਆਏ ਨੇ ਉਹਨਾਂ ਨੇ ਆ ਕੇ ਪੁਲਿਸ ਨੂੰ ਪੁੱਛਣਾ ਚਾਹਿਆ ਕਿ ਹਲੇ ਤੱਕ 4 ਦਿਨ ਬੀਤ ਜਾਣ ਮਗਰੋਂ ਵੀ ਵੀ ਹਲੇ ਤੱਕ ਕੋਈ ਵੀ ਤੁਸੀਂ ਗ੍ਰਿਫਤਾਰੀ ਨਹੀਂ ਕੀਤੀ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਉਹ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਇਹਦਾ ਆਈਓ ਹੈ ਇਨਵੈਸਟੀਗੇਸ਼ਨ ਆਫੀਸਰ ਜਗਤਾਰ ਸਿੰਘ ਨਾਮਕ ਜਿਹੜਾ ਬਲੋਲਪੁਰ ਚੌਂਕੀ ਦਾ ਇੰਚਾਰਜ ਹੈ ਉਹ ਮਤਲਬ ਕਿ ਲੋਕਾਂ ਨਾਲ ਕਾਫੀ ਬੁਰਾ ਸਲੂਕ ਕਰ ਰਿਹਾ ਸੀ ਤੇ ਅਸੀਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ ਕਿ ਤੁਸੀਂ ਸਲੀਕੇ ਨਾਲ ਗੱਲ ਕਰੋ ਥੋੜਾ ਜਿਹਾ ਤਰੀਕੇ ਨਾਲ ਗੱਲ ਕਰੋ ਵੀ ਉਹ ਪਬਲਿਕ ਆ ਪੁੱਛ ਸਕਦੀ ਆ ਉਹਨਾਂ ਦਾ ਹੱਕ ਹੈ ਉਹਨਾਂ ਦਾ ਰਾਈਟ ਆ ਕਿਸੇ ਵੀ ਗੱਲ ਨੂੰ ਪੁੱਛਣਾ ਪਰੰਤੂ ਇੱਕ ਤਰੀਕੇ ਦੇ ਨਾਲ ਗੱਲ ਕਰਨੀ ਜਿਹੜੀ ਹੁੰਦੀ ਆ ਪਰੰਤੂ ਉਹ ਸਾਡੇ ਨਾਲ ਵੀ ਤੱਕੇ ਮੁੱਕੀ ਦੇ ਉੱਤੇ ਹੋ ਗਿਆ ਤੇ ਮੈਨੂੰ ਵੀ ਮਤਲਬ ਕਿ ਤੱਕਾ ਮਾਰ ਕੇ ਪਿੱਛੇ ਗੱਲ ਕਰਦਾ ਤੇਰਾ ਕੀ ਰੈਂਕ ਆ ਤੂੰ ਕੌਣ ਹੈ ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੰਦੀਪ ਸ਼ਰਮਾ ਜੀ ਵੀ ਖੜੇ ਨੇ ਇਹ ਵੀ ਸਾਰੇ ਸੀਓਰ ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਖੜੇ ਸੀ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਕੀ ਪੁਲਿਸ ਪ੍ਰਸ਼ਾਸਨ ਇਹ ਗੁੰਡਾਗਰਦੀ ਕਰੇਗਾ ਕੀ ਇਹ ਪੁਲਿਸ ਗੁੰਡੀ ਹੈ ਤੋਂ ਦੀ ਮਾਛੀਵਾੜਾ ਦੀ ਕਿ ਮਤਲਬ ਕਿ ਕਿਸੇ ਨੂੰ ਵੀ ਮਤਲਬ ਕਿ ਉਹ ਰੋਕੇਗੀ ਮਤਲਬ ਕਿ ਇਹਨਾਂ ਦੇ ਮੁਤਾਬਕ ਚੱਲੇਗਾ ਸਾਰਾ ਕੁਝ ਇਹ ਚਲਾਉਣਗੇ ਆਪਣੇ ਤਰੀਕੇ ਦੇ ਨਾਲ ਕੀ ਸਾਨੂੰ ਪ੍ਰੈਸ ਨੂੰ ਅਧਿਕਾਰ ਨਹੀਂ ਹੈ ਕਿ ਅਸੀਂ ਕੋਈ ਗੱਲ ਕਹਿ ਸਕੀ ਏ ਜਾਂ ਗੱਲ ਪੁੱਛ ਸਕੀ ਏ ਸਾਡਾ ਰਾਈਟ ਆ ਅਸੀਂ ਉਹ ਗੱਲ ਨੂੰ ਕਿਹਾ ਤੇ ਮਤਲਬ ਕਿ ਉਲਟਾ ਸਾਡੇ ਨਾਲ ਉਹਨਾਂ ਨੇ ਕਾਫੀ ਜ਼ਿਆਦਾ ਮਿਸਬਿਹਬ ਕੀਤਾ ਪੱਤਰਕਾਰਾਂ ਨੂੰ ਤਾਂ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਹੈ ਕਹਿੰਦੇ ਜੇ ਪੱਤਰਕਾਰੇ ਆਵਾਜ਼ ਨਹੀਂ ਉਠਾਉਣਗੇ ਪੱਤਰਕਾਰਾਂ ਨੂੰ ਹੀ ਧੱਕਾ ਮੁੱਕੀ ਮਾਰਨ ਲੱਗੇ ਤਾਂ ਲੋਕਾਂ ਦੀਆਂ ਆਵਾਜ਼ਾਂ ਕੌਣ ਉਠਾਊਗਾ ਦੇਖੋ ਇਹ ਚੌਥਾ ਥੰਮ ਜਿਹੜਾ ਹੈਗਾ ਇਹ ਕਿਤਾਬਾਂ ਦੇ ਵਿੱਚ ਹੈ ਚੌਥਾ ਥੰਮ ਇਹਨਾਂ ਜਿਹੜੇ ਇਹ ਲੋਕ ਨੇ ਜਿਹੜੇ ਇਹ ਅਫਸਰ ਚ ਆਈ ਹੈ ਜਾਂ ਲੀਡਰਸ਼ਿਪ ਹੈ ਇਹਨਾਂ ਦੇ ਲਈ ਕੋਈ ਚੌਥਾ ਥੰਮ ਨਹੀਂ ਹੁੰਦਾ ਇਹ ਸਿਰਫ ਮੌਕਾ ਪ੍ਰਾਸਤ ਲੋਕ ਹੁੰਦੇ ਨੇ ਇਹੀ ਪੁਲਿਸ ਦੇ ਲਈ ਅਸੀਂ ਪਿਛਲੇ 3 ਦਿਨ ਪਹਿਲਾਂ ਖੜੇ ਸੀ ਕਿ ਜਦੋਂ ਇਹ ਡਰਾਈਵਰ ਲੋਕ ਆਏ ਸੀ ਜਦੋਂ ਕਿ ਪਰਚਾ ਦਰਜ ਨਹੀਂ ਹੋਇਆ ਇਹਨਾਂ ਨੂੰ ਲੱਗ ਰਿਹਾ ਸੀ ਤਾਂ ਅਸੀਂ ਪ ਬਰ ਭਾਈਚਾਰੇ ਨੂੰ ਕਿ ਭਾਈ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ ਚਾਰ ਵਿਅਕਤੀਆਂ ਦੇ ਉੱਤੇ ਆ ਆ ਤਾਂ ਰਾਮਾ ਲਗਾਈਆਂ ਨੇ ਅਸੀਂ ਇਹਨਾਂ ਨੂੰ ਸਮਝਾ ਬਝਾ ਕੇ ਭੇਜਿਆ ਹੈਗਾ ਅੱਜ ਜਦੋਂ ਹੁਣ ਮਤਲਬ ਕਿ ਪੁਲਿਸ ਦੋਸ਼ੀ ਆ ਤਾਂ ਅਸੀਂ ਪੁਲਿਸ ਦੇ ਵੱਲ ਤੋੜੀ ਨਾਲ ਗੱਲ ਕਰਾਂਗੇ ਅਸੀਂ ਪਬਲਿਕ ਦੇ ਵੱਲ ਦੀ ਗੱਲ ਕਰਾਂਗੇ ਤੇ ਜਿਹੜਾ ਪੱਤਰਕਾਰ ਦਾ ਕੰਮ ਹੁੰਦਾ ਉਹ ਤਾਂ ਇਹ ਹੁੰਦਾ ਕਿ ਉਹਨੇ ਸਹੀ ਗੱਲ ਦੇ ਨਾਲ ਖੜਨਾ ਹੁੰਦਾ ਜੋ ਵੀ ਸਹੀ ਗੱਲ ਹੈਗੀ ਆ ਮੰਗ ਕੀ ਕਰਦੇ ਹੁਣ ਦੇਖੋ ਮੰਗ ਅਸੀਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਉੱਤੇ ਮੰਗ ਜਿਹੜੀ ਹੈਗੀ ਆ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਵੀ ਚਾਰ ਬੰਦਿਆਂ ਦੇ ਉੱਤੇ ਪਰਚਾ ਦਰਜ ਆ ਉਹ ਚਾਰ ਬੰਦੇ ਅਰੈਸਟ ਹੋਣੇ ਚਾਹੀਦੇ ਨੇ ਜਿਵੇਂ ਕਿ ਇਹਨਾਂ ਦੀ ਪਰਿਵਾਰ ਦੀ ਮੰਗ ਆ ਜਾਂ ਡਰਾਈਵਰ ਭਾਈਚਾਰੇ ਦੀ ਮੰਗ ਆ ਤੇ ਅਗਲੀ ਗੱਲ ਇੱਕ ਮੈਂ ਤਾਂ ਨਲਾਇਕੀ ਵੀ ਕਹਾਂ ਨਾ ਪੁਲਿਸ ਦੀ ਮਾਚੀਵਾੜਾ ਪੁਲਿਸ ਦੀ ਜਦੋਂ ਕਿਸੇ ਬੰਦੇ ਦੇ ਪਰਚਾ ਦਰਜ ਹੋ ਜਾਂਦਾ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ ਤਾਂ ਉੱਥੇ ਹਸਪਤਾਲ ਦੇ ਵਿੱਚ ਪੁਲਿਸ ਨੇ ਹੀ ਇੱਕ ਬੰਦਾ ਆਪਣਾ ਮੁਲਾਜ਼ਮ ਜਿਹੜਾ ਹੈਗਾ ਉੱਥੇ ਬਿਠਾਉਣਾ ਹੁੰਦਾ ਕਿ ਇੱਕ ਤੇ ਇੱਧਰ ਉੱਧਰ ਖਿਸਕ ਨਾ ਜਾਵੇ ਤੇ ਦੂਜੀ ਗੱਲ ਇੱਕ ਬੰਦਾ ਦਾਖਲ ਸੀ ਤਿੰਨ ਬੰਦੇ ਤਾਂ ਬਾਹਰੇ ਫਿਰਦੇ ਸੀ ਤਿੰਨ ਬੰਦੇ ਤਿੰਨ ਦਿਨ ਪਹਿਲਾਂ ਫੜੇ ਜਾ ਸਕਦੇ ਸੀ ਪਰੰਤੂ ਸਾਨੂੰ ਲੱਗਦਾ ਵੀ ਸ਼ਾਇਦ ਜਾ ਤਾਂ ਨਾ ਤੇ ਕੋਈ ਦਬਾਏ ਪੁਲਿਸ ਤੇ ਜਾਂ ਫਿਰ ਪੁਲਿਸ ਨੇ ਕਿਤੇ ਪੈਸੇ ਪੁੱਛੇ ਨਾ ਲਏ ਹੋਣ ਇਹ ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਆਗੇ ਆ ਕਿ ਹੋ ਵੀ ਅਸੀਂ ਇਹੀ ਮੰਗ ਕਰਦੇ ਆ ਕਿ ਇਹਨਾਂ ਦੀ ਜਿਹੜੀ ਵੀ ਮੰਗ ਹੈਗੀ ਉਹ ਪੂਰੀ ਕੀਤੀ ਜਾਵੇ ਦੂਜੀ ਅਸੀਂ ਐਸਐਸਪੀ ਸਾਹਿਬ ਡੀਐਸਪੀ ਸਾਹਿਬ ਹੋਰਾਂ ਨੂੰ ਵੀ ਮਿਲਾਂਗੇ ਐਸਐਚਓ ਸਾਹਿਬ ਦੇ ਸਾਹਮਣੇ ਜਿਹੜੀ মিডিਆ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਹੈਗੀ ਆ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਐਸਐਸਪੀ ਮੈਡਮ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਹੀ ਸਿਹਰ ਅਫਸਰ ਹੋ ਡੀਐਸਪੀ ਬਹੁਤ ਬਹੁਤ ਹੀ ਸਿਆਣੇ ਅਫਸਰ ਨੇ ਤਲੋਚਨ ਸਿੰਘ ਜੀ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਜੇ ਇਹ ਅਫਸਰਾਂ ਨੂੰ ਇੱਥੋਂ ਤੁਰੰਤ ਬਰਖਾਸਤ ਕੀਤਾ ਜਾਵੇ ਇਹਨਾਂ ਨੂੰ ਲੈਨ ਹਾਜ਼ਰ ਕਰਕੇ ਉੱਥੇ ਭੇਜਿਆ ਜਾਵੇ ਖੰਨੇ ਇਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਪਬਲਿਕ ਦੇ ਨਾਲ ਕਿਦਾਂ ਡੀਲਿੰਗ ਕੀਤੀ ਜਾਂਦੀ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਵੀਨ ਸਿੰਘ ਨਾਮ ਹੈ ਜੀ ਮੇਰਾ ਤੇ ਆਪਣੇ ਦਲਪੰਥ ਵੱਲੋਂ ਸਾਡੀ ਡਿਊਟੀ ਲੱਗੀ ਗਈ ਸੀ ਜਿਹੜੀ ਕਿ ਪਿਛਲੇ ਕੁਝ ਦਿਨਾਂ ਤੋਂ ਕੱਚੇ ਮੱਛਵਾੜੇ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਇਹ ਕੁੱਤਾ ਮਰਨ ਦੀ ਵਜ੍ਹਾ ਕਰਕੇ ਹਨ ਤੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਸੀਗੀ ਤੇ ਉਹਨਾਂ ਦੇ ਪਰਿਵਾਰ ਨੇ ਸਾਡੇ ਤੋਂ ਮਦਦ ਦੀ ਉਮੀਦ ਲਾਈ ਇੱਕ ਕਿਹਾ ਸਾਨੂੰ ਵੀ ਸਾਡੀ ਮਦਦ ਕੀਤੀ ਜਾਵੇ ਸਾਡੀ ਸੁਣਵਾਈ ਨਹੀਂ ਹੁੰਦੀ ਚਾਰ ਤੋਂ ਪੰਜ ਦਿਨ ਹੋ ਚੁੱਕੇ ਸਨ ਇਸ ਗੱਲ ਨੂੰ ਤੇ ਕੋਈ ਧਾਰਾ ਲਾ ਕੇ ਇਹਨਾਂ ਨੇ ਛੱਡ ਦਿੱਤੀ ਸੀ ਕੋਈ ਅਰੈਸਟ ਵਗੈਰਾ ਕੁਝ ਨਹੀਂ ਸੀ ਕੀਤਾ ਉਹਨਾਂ ਨੂੰ ਤੇ ਬੰਦੇ ਫਰਾਰ ਵੀ ਸੀਗੇ ਵਿੱਚ ਤੇ ਉਸ ਤੋਂ ਬਾਅਦ ਇੱਕ ਬੰਦਾ ਐਡਮਿਟ ਹੋ ਗਿਆ ਸੀਗਾ ਜੋ ਉਹ ਵੀ ਜੋ ਵੀ ਰਾਤ 12 1 ਵਜੇ ਫਰਾਰ ਹੋ ਗਿਆ ਨਿਕਲ ਗਿਆ ਉਸ ਤੋਂ ਤੇ ਉਸ ਮੁੱਦੇ ਦੇ ਉੱਤੇ ਅਸੀਂ ਇੱਥੇ ਇਕੱਠ ਕੀਤਾ ਸੀਗਾ ਕਿ ਉਹਨਾਂ ਤੇ ਕੋਈ ਕਾਰਵਾਈ ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਇੱਕ ਬੰਦਾ ਜਿਹੜਾ ਮੌਜੂਦਾ ਪਿੰਡ ਦੇ ਵਿੱਚ ਹਲੇ ਵੀ ਹੈਗਾ ਆ ਤੇ ਉਹਨੂੰ ਅਰੈਸਟ ਕਰਨ ਲਈ ਪੁਲਿਸ ਵਾਲਿਆਂ ਨੇ ਮੁਲਾਜ਼ਮ ਭੇਜੇ ਆ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਮੁਜਰਮ ਆ ਉਹਨਾਂ ਨੂੰ ਸ਼ਾਮ ਨੂੰ ਮਤਲਬ ਅਰੈਸਟ ਕਰਨ ਦੀ ਮੰਗ ਕੀਤੀ ਗਈ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਾਂ ਬਰਿੰਦਰ ਸਿੰਘ ਆਈ ਏ ਤੁਹਾਡੇ ਪਿਤਾ ਜੀ ਨੇ ਜਿਹੜੇ ਹਾਂ ਜੀ ਹਾਂ ਜੀ ਮੇਰੇ ਪਿਤਾ ਜੀ ਨੇ ਜੀ ਚੱਕੀ ਮਾਮਲਾ ਅੱਜ ਤੁਸੀਂ ਥਾਣੇ ਇਕੱਠੇ ਹੋਏ ਹੋ ਮਾਮਲਾ ਤਾਂ ਇਹ ਸੀ ਕਿ ਜਿਵੇਂ ਕਿ ਸਭ ਤੁਹਾਨੂੰ ਸਭ ਨੂੰ ਪਤਾ ਹੀ ਹੈ ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓ ਪੈ ਚੁੱਕੀ ਸੀ ਕਿ ਮੇਰੇ ਪਿਤਾ ਜੀ ਨੂੰ ਇਹਨਾਂ ਨੇ ਮਤਲਬ ਬੁਰੀ ਤਰ੍ਹਾਂ ਕੁੱਟਿਆ ਸੀ ਸਿਰਫ ਇੱਕ ਮੰਦੇ ਹੀ ਕੁੱਤਾ ਸੀ ਰੱਖਿਆ ਹੋਇਆ ਸੀ ਪਰ ਕਟਵਾਰ ਜਿੱਥੇ ਸੀ ਕੁੱਤਾ ਰੱਖਿਆ ਕਟੋਂ ਆਪਣੇ ਕੁੱਤੇ ਨੂੰ ਕੰਟਰੋਲ 'ਚ ਰੱਖੋਈ ਤੇ ਇਹਨਾਂ ਨੇ ਮਤਲਬ ਇੱਕ ਕੁੱਤੇ ਦੇ ਮਰ ਜਾਂਦੇ ਤੇ ਮੇਰੇ ਪਿਤਾ ਜੀ ਨੂੰ ਬੇਰਮੀ ਨਾਲ ਕੁੱਟਿਆ ਸੀ ਤੇ ਅਗਰ ਉਹ ਪਿੰਡ ਦੇ ਨਾਂ ਛਡਾਉਂਦੇ ਤਾਂ ਉਹ ਹੋ ਸਕਦਾ ਸੀ ਉਹ ਹੋਰ ਜ਼ਿਆਦਾ ਨੁਕਸਾਨ ਮਾਂਗੂ ਕੀ ਪੁਲਿਸ ਵੱਲੋਂ ਤਾਂ ਕਾਰਵਾਈ ਕੀਤੀ ਗਈ ਚਾਰ ਬੰਦਿਆਂ ਤੇ ਮੇਰੇ ਖਲ ਹਾਂਜੀ ਪੁਲਿਸ ਨੇ ਪੁਲਿਸ ਨੇ ਉਸੇ ਦਿਨ ਹੀ ਮਤਲਬ ਸਾਧਿਆ ਪਿਤਾ ਦੇ ਬਿਆਨ ਲੈ ਕੇ ਹੀ ਹਸਪੀਟਲ ਦੇ ਵਿੱਚ ਹੀ ਤੇ ਉਹਨਾਂ ਨੇ ਮਤਲਬ ਐਫ ਆਈ ਆਰ ਵੀ ਦਰਜ ਕੀਤੀ ਸੀ ਧਾਰਾਵਾਂ ਵੀ ਵਧੀਆ ਲਗਾਤੀ ਅਸੀਂ ਮੰਨਦੇ ਹੀ ਵਧੀਆ ਉਹ ਕੀਤਾ ਸੀ ਉਹਨਾਂ ਨੇ ਕੰਮ ਕੀਤਾ ਸੀ ਪਰ ਅਰੈਸਟ ਨਹੀਂ ਹੋਈ ਹਜੇ ਤੱਕ ਕੋਈ ਵੀ ਜੀ ਅੱਛਾ ਹਰ ਕੀ ਮਾਮਲਾ ਹੈ ਅੱਜ ਮਾਮਲਾ ਸਰ ਇਹੀ ਸੀ ਕਿ ਅਸੀਂ ਇਹਨਾਂ ਨੂੰ ਵੇਟ ਕਰ ਰਹੇ ਸੀ ਕਿ ਚਲੋ ਇਹ ਅਰੈਸਟ ਕਰਨਗੇ ਅਸੀਂ ਇਹਨਾਂ ਨਾਲ ਗੱਲ ਵੀ ਕੀਤੀ ਕਿ ਸਰ ਤੁਸੀਂ ਅਰੈਸਟ ਵੀ ਕਰੋ ਕਿ ਕਿਉਂ ਨਹੀਂ ਅਰੈਸਟ ਕਰ ਰਹੇ ਡੀਐਸਪੀ ਸਰ ਤੱਕ ਪਹੁੰਚ ਕੀਤੀ ਸੀ ਉਹ 10 ਦਿਨ ਛੁੱਟੀ ਤੇ ਚਲੇ ਗਈ ਠੀਕ ਹੈ ਤੇ ਉਹਨਾਂ ਹੀ ਜਗ੍ਹਾ ਜਿਹੜੇ ਐਡੀਸ਼ਨਲ ਚਾਰਜਸ ਚਾਏ ਸੀ ਆਪਣੇ ਕਰਮਜੀਤ ਸਿੰਘ ਗਰੇਵਾਲ ਸਰ ਜੀ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣੇ ਰੀਡਰ ਅੱਗੇ ਕਰਤਾ ਜੀ ਕਿ ਹਾਂਜੀ ਕਿ ਕੋਈ ਨਹੀਂ ਕਹਿੰਦੇ ਤੁਹਾਡਾ ਕੇਸ ਆ ਗਿਆ ਸਾਡੇ ਕੋਲ ਤੇ ਕਹਿੰਦੇ ਅਸੀਂ ਗ੍ਰਿਫਤਾਰੀ ਕਰਾਂਗੇ ਅੱਜ ਨਹੀਂ ਕਰਾਂਗੇ ਕੱਲ ਨੂੰ ਕਰਾਂਗੇ ਕੱਲ ਨੂੰ ਨਹੀਂ ਕਰਾਂਗੇ ਪਰਸੋਂ ਨੂੰ ਕਰਾਂਗੇ ਫਿਰ ਠੀਕ ਹੈ ਜੀ ਕੱਲ ਪਰਸੋਂ ਕਰਦੇ ਕਰਦੇ ਫਿਰ 6 ਮਹੀਨੇ ਵੀ ਲੰਘ ਸਕਦੇ ਆ ਸਾਲ ਵੀ ਲੰਘ ਸਕਦੇ ਕੋਈ ਬੜੀ ਗੱਲ ਨਹੀਂ ਹੈਗੀ ਫਿਰ ਤਾਂ ਹੀ ਫਿਰ ਤਾਂ ਜੇ ਇਹਦੇ ਮਤਲਬ ਮਲਜਮ ਮਤਲਬ ਫਿਰ ਤਾਂ ਕੋਈ ਵੀ ਕ੍ਰਾਈਮ ਕਰਕੇ ਹੀ ਮਲਜਮ ਕੋਈ ਵੀ ਫਿਰ ਤਾਂ ਹੀ ਖਰੇਮ ਮਤਲਬ ਗਰਦਾਰਨੀ ਹੋਏਗਾ ਫਿਰ ਤਾਂ ਆਰਾਮ ਨਾਲ ਕੁਮੇਗਾ ਹੀ ਖੁੱਲਾ ਆ ਉਹ ਸ਼ਖਸ ਵੀ ਉੱਥੇ ਮजूद ਸੀਗੇ ਤੇ ਹੁਣ ਕਿੱਥੇ ਨੇ ਜਿਹੜਾ ਹੀ ਸ਼ਖਸ ਸੀ ਜਿਹੜਾ ਕਹਿ ਰਿਹਾ ਉਹ ਕਹਿ ਰਿਹਾ ਸੀ ਮੇਰੇ ਕਦੇ ਮੇਰੇ ਸਿਰ 'ਤੇ ਰੋਡ ਮਾਰੀ ਤੇ ਅਗਰ ਰੋਡ ਮਾਰੀ ਸੀ ਤਾਂ ਸਵੇਰੇ 7 ਵਜੇ ਅਗਰ ਤੇਰੇ ਸਿਰ 'ਤੇ ਰੋਡ ਮਜੀ ਤਾਂ ਤੂੰ 12 ਵਜੇ ਹਸਪੀਟਲ ਐਡਮਿਟ ਹੋ ਰਹੇ ਆ ਭਾਈ ਇਹ ਕੀ ਗੱਲ ਬਣਦੀ ਹੈ ਤੇ ਔਰ ਉਹਦਾ ਚੈੱਕ ਅਪ ਕਰਤਾ ਡਾਕਟਰ ਕਹਿ ਰਹੇ ਨੇ ਕਿ ਉਸ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਉਹਦੇ ਸਿਰ 'ਤੇ ਕੋਈ ਨਿਸ਼ਾਨ ਤੇ ਤੁਸੀਂ ਜਾ ਕੇ ਹਸਪਤਾਲ ਵੀ ਪਤਾ ਕਰ ਸਕਦੇ ਹੋ ਉਹਨਾਂ ਦਾ ਕੋਈ ਮਤਲਬ ਕੁਝ ਨਹੀਂ ਹੋਇਆ ਸੀ ਤੇ ਉਹ ਨਾਰਮਲੀ ਸੀ ਉਹ ਵੀ ਤਿੰਨ ਚਾਰ ਦਿਨ ਤੋਂ ਹਸਪਤਾਲ ਦੇ ਐਡਮਿਟ ਸੀ ਤੇ ਜਿੰਨਾ ਟਾਈਮ ਉਹ ਹਸਪਤਾਲ ਰਹਾ ਸਾਨੂੰ ਇਹੀ ਖਤਰਾ ਰਿਹਾ ਕਿ ਇੱਥੇ ਵੀ ਸਾਨੂੰ ਕਿਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੇ ਤੇ ਕੱਲ ਜਦੋਂ ਅਸੀਂ ਮਤਲਬ ਕੱਲ ਹਜੇ ਅਸੀਂ ਪ੍ਰੋਗਰਾਮ ਬਣਾ ਰਹੇ ਸੀ ਕਿ ਚਲੋ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾ ਕੇ ਤਾਂ ਪਤਾ ਨਹੀਂ ਸਾਨੂੰ ਉਹਨੂੰ ਪਤਾ ਲੱਗ ਗਿਆ ਹੋਵੇਗਾ ਤੇ ਉਹ ਰਾਤੋਂ ਰਾਤੀ ਉੱਥੋਂ ਹਸਪਤਾਲ ਤੋਂ ਨਿਕਲ ਗਿਆ ਹੀ ਕਿੰਨੇ ਵਜੇ ਨਿਕਲੇ ਰਾਤ ਉਹ ਤਕਰੀਬਨ 12 ਵਜੇ ਤੋਂ ਬਾਅਦ ਹੀ 1 ਵਜੇ ਦੇ ਆਸ-ਪਾਸ ਨਿਕਲੇ ਉੱਥ अच्छा बिना ਦੱਸੇ ਹੋ ਹਸਪੀਟਲ ਬਿਨਾ ਦੱਸੇ ਹਾਂਜੀ ਕੋਈ ਹਸਪੀਟਲ ਜਾ ਕੇ ਚੈੱਕ ਕਰ ਸਕਦੇ ਆ ਉਹਨੇ ਫਾਈਲ ਤੇ ਵੀ ਸ਼ਾਇਦ ਲਿਖ ਦਿੱਤਾ ਹੋਵੇ ਕਿ ਉਹ ਪਗੋੜਾ ਹੋ ਕੇ ਗਿਆਈ ਉਹ ਛੁੱਟੀ ਲੈ ਕੇ ਨਹੀਂ ਗਿਆਈ ਇਹ ਉਸ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕੀਤੀ ਵੀ ਬੰਦਾ ਹੈ ਨਹੀਂ ਉੱਥੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਤਲਾਹ ਨਹੀਂ ਕਰ ਸਕੇ ਕਿਉਂਕਿ ਉਹ ਸਾਨੂੰ ਖੁਦ ਨਹੀਂ ਸੀ ਪਤਾ ਕਿ ਉਹ ਬੰਦਾ ਭੱਜ ਚੁੱਕਿਆ ਹੈ ਜਾਂ ਸਾਨੂੰ ਇਹ ਸੀ ਕਿ ਸ਼ਾਇਦ ਇੱਧਰ ਉੱਧਰ ਹੋ ਸਕਦਾ ਹੈ ਕੋਈ ਉਹ ਨਹੀਂ ਹੈ ਗਈ ਜਾ ਵੀ ਸਕਦੇ ਜੀ ਕਿਤੇ ਚਲੋ ਬੰਦੇ ਵਾਪਸ ਵੀ ਆ ਜਾਂਦਾ ਹੈ ਪਰ ਉਹ ਭੱਜ ਗਿਆ ਉਹ ਵਾਪਸ ਨਹੀਂ ਆਇਆ ਮੁੜ ਕੇ ਤੇ ਪੁਲਿਸ ਨੂੰ ਅੱਜ ਫੇਰ ਤੁਸੀਂ ਕਿੱਥੇ ਹੋ? ਪੁਲਿਸ ਨੂੰ ਅਸੀਂ ਇਹ ਹੀ ਮਕਸਦ ਆਈ ਸੀ ਕਿ ਚਲੋ ਅਸੀਂ ਪੁਲਿਸ ਨਾਲ ਗੱਲ ਕਰਾਂਗੇ ਤੇ ਅਸੀਂ ਧਰਨਾ ਵੀ ਅਸੀਂ ਸ਼ਾਂਤਮਈਓ ਕਰਨਾ ਸੀ ਤੇ ਚੱਕਾ ਜਾਮ ਕਰਨ ਦਾ ਚੱਕਾ ਜਾਮ ਹੀ ਕਰਨਾ ਸੀ ਵੈਸੇ ਹੀ ਅਸੀਂ ਕਿ ਚਲੋ ਕਰਾਂਗੇ ਹੀ ਕੋਸ਼ਿਸ਼ਾ ਪੁਲਿਸ ਪ੍ਰਸ਼ਾਸਨ ਕੋਸ਼ਿਸ਼ਾ ਸਾਨੂੰ ਆਸਵਾਸ਼ਣ ਦੇਵੇਗਾ ਕਿ ਹਾਂਜੀ ਕਿ ਅਸੀਂ ਕਾਰਵਾਈ ਅੱਜ ਕਰਾਂਗੇ ਕਿਵੇਂ ਕਰਾਂਗੇ ਕੀ ਕਰਾਂਗੇ ਤੇ ਅਸੀਂ ਇਹੀ ਸੋਚ ਕੇ ਆਏ ਸੀ ਕਿ ਹਾਂਜੀ ਕਿ ਕਟਵਾਰ ਸਾਨੂੰ ਟਾਈਮ ਤੱਕ ਕੁਝ ਦੱਸੋ ਸਹੀ ਕਿ ਹਾਂਜੀ ਤੁਸੀਂ ਕਦੋਂ ਅਰੈਸਟ ਕਰ ਰਹੇ ਹੋ ਕਦੋਂ ਨਹੀਂ 72 ਘੰਟੇ ਉੱਪਰ ਹੋ ਚੁੱਕੇ ਨਹੀਂ ਅੱਜ ਚੌਥਾ ਦਿਨ ਹੈ ਐਫ ਆਈ ਆਰ ਹੋਈ ਨਹੀਂ ਸਰ ਜੀ ਜਿਹੜਾ ਇਹ ਮਾਮਲਾ ਵਾ ਰਿਹਾ ਜਿਹੜਾ ਸਕੂਲ ਬੈਂ ਦਾ ਡਰਾਈਵਰ ਜੀ ਦਾ ਉਹਨੂੰ ਪੁਟਿਆ ਗਿਆ ਸੀ ਜਿਹੜਾ ਉਹਦਾ ਰੋਪੀ ਹਸਪੀਟਲ ਦੇ ਵਿੱਚ ਦਾਖਲ ਸੀ ਉਹ ਕਹਿੰਦੇ ਰਾਤ ਨੂੰ तकरीबन 1:30 ਵਜੇ ਤੋਂ ਹਸਪੀਟਲ ਤੋਂ ਬਿਨਾਂ ਦੱਸੇ ਨਿਕਲ ਗਿਆ ਜੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈਗੀ ਆ। ਬਾਕੀ ਇਹ ਮੁਕਦਮਾ ਨੰਬਰ ਸੀਗਾ 28102025 ਦਾ। ਇਹਦੇ ਵਿੱਚ 1152 PNS 1262 298 PNS 3244 352 ਦੋ ਤੇ 35 ਬੀਐਨਐਸ ਦਾ ਪਰਚਾ ਦਰਜ ਆ ਆਲਰੇਡੀ ਰੁਪਈਆਂ ਦੇ ਖਿਲਾਫ ਤੇ ਘਰੋਂ ਫਰਾਰ ਸੀਗੇ ਸਾਰੇ ਤੇ ਇੱਕ ਜਿਹੜਾ ਦਾਖਲ ਸੀਗਾ ਉਹਦੇ ਬਾਰੇ ਕਨਫਰਮ ਕਰ ਲੈਣਾ ਵੀ ਕਿਵੇਂ ਸਲਿੱਪ ਹੋ ਗਿਆ ਕਿਉਂਕਿ ਉਹ ਟ੍ਰੀਟਮੈਂਟ ਦੇ ਅੰਡਰ ਸੀਗਾ ਇਸ ਕਰਕੇ ਮੇਰੇ ਗੱਲ ਚ ਉਹ ਨਹੀਂ ਕਿਤੇ ਸੰਗੀਨ ਤਰ੍ਹਾਂ ਅੱਜ ਕਈ ਵਾਰੀ ਮਾਮਲਾ ਦਰਜ ਹੁੰਦਾ ਤਾਂ ਪੁਲਿਸ ਅਧਿਆਪਕ ਨੇ ਇਹ ਸਾਰੀਆਂ ਅਵੇਲੇਬਲ ਅਫੈਂਸਸ ਨੇ ਜਿਨ੍ਹਾਂ ਦੇ ਪਰਚਾ ਦਰਜ ਹੈ ਇਸ ਲਈ ਜਿਹੜੇ ਲੋਕ ਇਕੱਠੇ ਇਕੱਠ ਹੋਇਆ ਸੀ ਬਾਹਰ ਉਸ ਦੇ ਲਈ ਤਰਵਾਵੀ ਲੱਗਿਆ ਤੇ ਲੋਕ ਲੋਕਾਂ ਦੇ ਵਿੱਚ ਤਲਕੀ ਵੀ ਕਾਫੀ ਜ਼ਿਆਦਾ ਹੋਇ ਕੋਲ ਸੁਰਖਸ਼ਾ ਜੰਗੀ ਤੇ ਹੁਣ ਕੀ ਕਹਿਣਾ ਚਾਹੁੰਗੇ ਇਹਦੇ ਬਾਰੇ ਜੀ ਇਹਦੇ ਬਾਰੇ ਐਸਐਸਓ ਸਾਹਿਬ ਤੋਂ ਵੈਰੀਫਾਈ ਕੀਤਾ ਲੋਕ ਮਿਲਣ ਆਏ ਸੀਗੇ ਇੱਥੇ ਥਾਣੇ ਦੇ ਵਿੱਚ ਆਪਣੀਆਂ ਲੈ ਕੇ ਉਹਦੀ ਅਰੈਸਟਰੀ ਹੋ ਰਹੀ ਤੇ ਉਹ ਮੌਕੇ ਉੱਤੇ ਐਸਐਸਓ ਸਾਹਿਬ ਨੇ ਜਾ ਕੇ ਉਹਨਾਂ ਨੂੰ ਸਮਝਾਤਾ ਸੀ ਮੈਨੂੰ ਵੀ ਮਿਲ ਕੇ ਗਏ ਆ ਬਾਅਦ ਦੇ ਵਿੱਚ ਉਹ ਉਹ ਪਰਿਵਾਰ ਦੀ ਜਿਹੜੇ ਆਈਸੀ ਥੈਰੇਪੀ ਤੇ ਧਰਦੀਪੁਰੀ ਤਸल्ली ਕਰਾਈ ਗਈ ਹੈ ਤੇ ਹੁਣ ਉਹ ਸ਼ਾਂਤੀ ਮੇਂ ਤਰੀਕੇ ਨਾਲ ਜਾ ਚੁੱਕੇ ਹੋਏ ਇੱਕ ਥਾਣੇਦਾਰ ਵਰਤੋਂ ਕੀ ਪੱਤਰਕਾਰਾਂ ਨਾਲ ਦੁਰਵਿਵਹਾਰ ਕੀਤਾ ਗਿਆ ਜੀ ਥਾਣੇ ਦੇ ਕੋਲ ਵੀ ਉਹਦੇ ਬਾਰੇ ਵੀ ਐਸਐਟੂ ਸਾਹਿਬ ਆਪਣੀ ਰਿਪੋਰਟ ਕਰ ਰਹੇ ਵੈਰੀਫਾਈ ਕਰਕੇ ਲੈਵਗੇ ਜੇ ਕੋਈ ਇਦਾਂ ਦੀ ਗੱਲ ਪਾਈ ਗਈ ਤਾਂ ਉਹਦੇ ਖਿਲਾਫ ਜੋ ਵੀ ਕੰਮ ਲਾਜ ਚੁੱਕ ਲਿਆ